ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਗਈ ਹੈ ਕ੍ਰਾਈਮ ਦੇ ਅਗੇਂਸਟ ਉਸੇ ਤਹਿਤ ਸਾਡੇ ਇੱਕ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਮਿਤੀ 28 ਤਰੀਕ ਨੂੰ ਔਰ ਇੱਕ ਲੇਡੀ ਜਿਹੜੇ ਹਰਪੀਕੌਰ ਨੇ ਉਹ ਕੱਲੇ ਰਹਿੰਦੇ ਸੀਗੇ ਔਰ ਉਹਨਾਂ ਦਾ ਡੈੱਡ ਬੋਡੀ ਮਿਲੀ ਸੀ ਆਪਣੇ ਹੀ ਘਰ ਦੇ ਵਿੱਚ ਚਾਕੂ ਦੇ ਕਾਫੀ ਸਾਰੇ ਵਾਰ ਸੀਗੇ ਉਹਨਾਂ ਦੇ ਉੱਤੇ ਗਰਦਨ ਦੇ ਉੱਤੇ ਇਮੀਡੀਏਟਲੀ ਸਾਰੇ ਪੁਲਿਸ ਆਫਸਰਸ ਮੌਕੇ ਤੇ ਅਸੀਂ ਪਹੁੰਚੇ ਤੇ ਜਾ ਕੇ ਸਾਰੇ ਜਿਹੜੇ ਪ੍ਰੋਫੈਸ਼ਨਲ ਤੌਰ ਤੇ ਉਹਨੂੰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਵਿਦਨ 24 ਘੰਟੇ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਜਿਹੜਾ ਮੇਨ ਮਲਜ਼ਮ ਹੈ ਇੱਕੋ ਮਲਜ਼ਮ ਉਹਦੇ ਚ ਫਿਕਰ ਹੋਇਆ ਉਹ ਜੁਵਿਨਾਈ ਲਾ ਉਹਦਾ ਨਾਮ ਨਹੀਂ ਤੁਹਾਡਾ ਨਾਲ ਸ਼ੇਅਰ ਕਰ ਸਕਦੇ ਤੇ ਇਹ ਉਹ ਮਲਜ਼ਮ ਨੂੰ ਅਸੀਂ ਗ੍ਰਿਫਤਾਰ ਕਰਕੇ ਜਿਹੜਾ ਇਹ ਵੈਪਨ ਆਫ ਅਫੈਂਸ ਹੈ ਜਿਹੜੀ ਛੁਰੀ ਹੈ ਉਹ ਵੀ ਬਰਾਮਦ ਕੀਤੀ ਗਈ ਹੈ ਔਰ ਇਸ ਦੇ ਵਿੱਚ ਜਿਹੜੀ ਬੈਕਗ੍ਰਾਉਂਡ ਏ ਹੈ ਕਿ ਹਰਪ੍ਰੀਤ ਕੌਰ ਇਲੀਅਸ ਰੋਜ਼ੀ ਇਹਨਾਂ ਦੀ ਉਮਰ ਤਕਰੀਬਨ 42 ਸਾਲ ਦੀ ਹੋਏਗੀ ਇਹਨਾਂ ਦੇ ਚਾਚਾ ਚਾਚੀ ਜੀ ਨੇ ਇਹਨਾਂ ਨੂੰ ਅਡਾਪਟ ਕੀਤਾ ਸੀ ਜੋ ਕਿ ਪੋਸਟ ਆਫਿਸ ਦੇ ਵਿੱਚ ਕੰਮ ਕਰਦੇ ਸੀ ਪਹਿਲਾਂ ਉਹ ਦੋਨਾਂ ਦੀ ਡੈਥ ਤੋਂ ਬਾਅਦ ਇਹ ਉਹਨਾਂ ਦੀ ਪੈਨਸ਼ਨ ਦੇ ਉੱਤੇ ਗੁਜ਼ਾਰਾ ਕਰਦੇ ਸੀਗੇ ਔਰ ਉੱਥੇ ਗਰੀਬਾਂ ਨੂੰ ਲੋੜਵੰਦਾਂ ਦੀ ਮਦਦ ਵੀ ਕਰਦੇ ਸੀਗੇ ਔਰ ਜਿਹੜੀ ਇਨਵੈਸਟੀਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਲੜਕਾ ਹੈ ਜੂਵਿਨਾਈਲ ਹੈ ਕਿ ਟਿਊਸ਼ਨ ਵੀ ਪੜਦੇ ਰਿਹਾ ਮਿਤਕਾ ਜਿਹੜੀ ਹਰਪ੍ਰੀਤ ਕੌਰ ਜੀ ਤੋਂ ਔਰ ਇੱਕ ਘਰ ਦਾ ਪੇਤੀ ਸੀ ਉਸ ਦਿਨ ਇਹਨੇ ਦੇਖਿਆ ਕਿ ਮੈਂ ਘਰ ਉਹਨੇ ਪੱਤੇ ਨੂੰ ਕਾਫੀ ਉਹਦੇ ਬਾਰੇ ਨੌਲੇਜ ਸੀ ਕਿ ਪੈਸੇ ਵਗੈਰਾ ਕਿੱਥੇ ਰੱਖਦੇ ਨੇ ਇਹ ਪੈਸੇ ਚੋਰੀ ਕਰਨ ਦੀ ਨੀਤ ਨਾਲ ਉੱਥੇ ਐਂਟਰ ਹੋਇਆ ਤੇ ਜਦੋਂ ਉਹਨਾਂ ਨੇ ਦੇਖ ਲਿਆ ਹਰਪ੍ਰੀਤ ਕੌਰ ਨੇ ਉਹਨਾਂ ਨੇ ਤੈਨੂੰ ਲੱਗਿਆ ਕਿ ਮੈਨੂੰ ਤਾਂ ਇਹਨਾਂ ਨੇ ਪਛਾਣ ਲਿਆ ਤੇ ਇਹਨੇ ਉਸ ਆਪਣੇ ਆਪ ਨੂੰ ਬਚਾਉਣ ਵਾਸਤੇ ਆਈਡੈਂਟੀਟੀ ਨੂੰ ਛਾਪਣ ਵਾਸਤੇ ਕਿ ਮੈਂ ਸਬੂਤ ਹੀ ਮੁਕਾਜ਼ਾ ਜਿਹੜਾ ਮੈਨੂੰ ਪਛਾਨਣ ਵਾਲੀ ਹੈਗੇ ਆ ਘਰ ਦੇ ਜਿਹੜੇ ਮਾਲਕ ਨੇ ਇਹਨੇ ਉਹਨਾਂ ਉਥੋਂ ਰਸੋਈ ਦੇ ਵਿੱਚੋਂ ਵੱਡੀ ਛੁਰੀ ਲੈ ਕੇ ਤੇ ਉਹਨਾਂ ਦੇ ਉੱਤੇ ਬਹੁਤ ਸਾਰੇ ਵਾਰ ਕੀਤੇ ਕਿਉਂਕਿ ਉਹਨਾਂ ਵਾਸਤੇ ਫੀਟਲ ਪ੍ਰੂਵ ਹੋਏ ਤੇ ਉਹਨਾਂ ਦੀ ਡੈਥ ਹੋ ਗਈ। ਤੋਂ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਏਡੀਸੀਪੀ ਨਵਜੋਤ ਸਾਡੇ ਔਰ ਏਡੀ ਏਸੀਪੀ ਗੁਰਿੰਦਰਬੀਰ ਤੇ ਐਸਐਚਓ ਸੁਖਵੀਰ ਸਿੰਘ ਵੀ ਡਿਵੀਜ਼ਨ ਤੇ ਉਹਦੀ ਟੀਮ ਨੂੰ ਦਲੀਪਾ ਵਰਕ ਬਾਦ ਵੀ ਜਿੰਨਾ ਕੇ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਇਹ ਸੈਂਸੇਸ਼ਨਲ ਕ੍ਰਾਈਮ ਜਿਹੜਾ ਉਹ ਟ੍ਰੇਸ ਕੀਤਾ ਔਰ ਸਾਰੀ ਟੀਮ ਜਿਹੜੀ ਚਾਹੇ ਟੈਕਨੀਕਲ ਟੀਮ ਸੀ ਚਾਹੇ ਪੁਲਿਸ ਸਟੇਸ਼ਨ ਦੀ ਦੂਸਰੀ ਟੀਮ ਸੀ ਸਭ ਨੂੰ ਅਸੀਂ ਕਮੈਂਡੇਸ਼ਨ ਸਰਟੀਫਿਕੇਟ ਦੇ ਰਹੇ ਆ ਇਹ ਚ ਇੱਕ ਗੱਲ ਵਰਣਨਯੋਗ ਹੋਰ ਵੀ ਹੈ ਕਿ ਜਿਹੜਾ ਇਹ ਮੁਲਜ਼ਮ ਹੈ ਚਾਹੇ ਜੋ ਵੀ ਨਾਮ ਲੈ ਪਰ ਉਹ ਕਾਫੀ ਹਾਰਡਹੈਂਡ ਕ੍ਰਿਮੀਨਲ ਹੈਗਾ ਇਹਦੇ ਖਿਲਾਫ ਪਹਿਲਾਂ ਵੀ ਇੱਕ ਦੁਕਾਨ ਦੇ ਵਿੱਚੋਂ 6 ਲੱਖ ਰੁਪਇਆ ਚੋਰੀ ਕੀਤਾ ਸੀ ਉਹ ਪੁਰਾਣਾ ਕੇਸ ਸੀ ਬੀ ਡਿਵੀਜ਼ਨ ਦਾ ਅੰਡਰਸਟ ਚੱਲ ਰਿਹਾ ਸੀ ਉਹ ਵੀ ਟ੍ਰੇਸ ਹੋਇਆ ਇਹਦੀ ਅਰੈਸਟ ਨਾਲ ਉੱਥੇ ਵੀ ਇਹਨੇ ਬੜਾ ਛਾਤਰਕ ਮੇਹੀ ਤਰੀਕੇ ਨਾਲ ਇਹ ਸਾਰੀ ਚੋਰੀ ਨੂੰ ਅੰਜਾਮ ਦਿੱਤਾ ਸੀ ਇਸ ਤੋਂ ਇਲਾਵਾ ਥਾਣਾ ਬੀ ਡਿਵੀਜ਼ਨ ਦੇ ਵਿੱਚ ਇੱਕ ਬਾਕਸ ਹੋ ਐਕਟ ਦਾ ਕੇਸ ਵੀ ਅਤੇ ਰੇਪ ਦੇ ਅਟੈਂਪਟ ਦਾ ਦਰਜਾ ਹੈ ਜਿਹਦੇ ਚ ਕੇ 8 ਸਾਲ ਦੀ ਲੜਕੀ ਤੇ ਇਹਨੇ ਰੇਪ ਦਾ ਅਟੈਂਪਟ ਕੀਤਾ ਸੀ ਔਰ ਉਹਦੇ ਚ ਬਿਕੋਜ਼ ਬਦਈਆਂ ਨੇ ਪਰਸੂ ਨਹੀਂ ਕੀਤਾ ਤੇ ਅਦਾਲਤ ਚੋਂ ਬਰੀ ਹੋ ਗਿਆ ਸੀਗਾ ਸੋ ਇਹਦੇ ਨਾਲ ਇਹ ਦੋ ਕੇਸ ਵੀ ਟਰੇਸ ਹੋਏ ਔਰ ਵੈਸੇ ਵੀ ਜਿਹੜਾ ਇਹ ਇਹੋ ਜਿਹਾ ਕ੍ਰਿਮਨਲ ਹੈ ਉਹ ਸੋਸਾਇਟੀ ਵਾਸਤੇ ਖਤਰਾ ਹੈ ਉਹ ਫੜੇ ਜਾਣ ਨਾਲ ਉਸ ਏਰੀਏ ਦੇ ਵਿੱਚ ਕਾਫੀ ਰਾਹਤ ਮਿਲੇਗੀ ਕ੍ਰਾਈਮ